ਉਹ ਕੋਈ ਨਾ, ਤੂੰ ਟੈਨਸ਼ਨ ਨਾ ਲੈ, ਤੂੰ ਆਪਣੇ ਘਰ ਵਾਲੇ ਦਾ ਧਿਆਨ ਰੱਖ। ਚਲ ਠੀਕ ਹੈ, ਬਾਏ।
ਕੀ ਹੋ ਗਿਆ?
ਉਹ ਕੁਛ ਨਹੀਂ, ਜਿਹੜੀ ਆਪਣੇ ਪਿੰਡ ਵਾਲੀ ਗੇਲੋ ਨਹੀਂ ਹੈਗੀ?
ਹਾਂ।
ਉਹ ਜਦੋਂ ਉਹਦਾ ਮੁੰਡਾ ਹੋਇਆ ਸੀਗਾ ਤੇ ਉਹਨੂੰ ਇੱਕ ਬਾਬੇ ਨੇ ਕਿਹਾ ਸੀਗਾ ਵੀ ਜਦੋਂ ਇਹ ਬੋਲਣ ਲੱਗੂਗਾ ਨਾ, ਤੇ ਜਿਹਦਾ ਇਹ ਪਹਿਲਾਂ ਨਾਂ ਲਊਗਾ ਉਹ ਮਰ ਜਾਊਗਾ।
ਅੱਛਾ।
ਤੇ ਤੁਹਾਨੂੰ ਪਤਾ ਉਹਨੇ ਕਿਹਦਾ ਨਾਂ ਲਿਆ ਪਹਿਲਾਂ?
ਕਿਹਦਾ?
ਪਾਪਾ ਕਹਿਤਾ ਉਹਨੇ ਪਹਿਲਾਂ। ਮੈਨੂੰ ਤਾਂ ਉਹਦੇ ਘਰ ਵਾਲੇ ਦੀ ਟੈਨਸ਼ਨ ਹੋ ਰਹੀ ਹੈ ਹੁਣ।
ਮੈਨੂੰ ਆਪਣੀ। ਕੁਝ ਨਹੀਂ, ਇੱਕ ਮਿੰਟ ਆਇਆ। ਆ ਲੈ ਫੜ, ਆ ਨਾ ਮੈਂ ਜੀਵਨ ਬੀਮਾ ਪਾਲਿਸੀ ਕਰਾਈ ਸੀ, ਆ ਲੈ।
ਅੱਛਾ।
ਫੜ, ਰੱਖ ਲੈ, ਹੁਣ ਤੇਰੇ ਛੇਤੀ ਸ਼ਾਇਦ ਕੰਮ ਆਊਗੀ।
ਛੇਤੀ ਕੰਮ ਆਊਗੀ?
ਹੂੰ।
ਕਿਉਂ?
ਓਹੋ, ਆ ਕਿਹਦਾ ਫੋਨ ਆ ਗਿਆ? ਹੈਲੋ।
ਕੀ ਹੋ ਗਿਆ?
ਜਿਹੜਾ ਮੇਰਾ ਦੋਸਤ ਨਹੀਂ ਸੀ ਹੈਗਾ ਇੱਕ,
ਜਿਹਨੂੰ ਗੇਲੋ ਦੇ ਘਰ ਭੇਜ ਦਿੰਦੇ ਕੰਮ ਲਈ?
ਹਾਂ ਹਾਂ, ਉਹ ਮਰ ਗਿਆ।
ਕੀ? ਉਹਦੇ ਮੁੰਡੇ ਦੇ ਪਾਪਾ?
ਆ ਫੜਾ ਹੁਣ ਪਾਲਿਸੀ, ਇਹ ਤੇਰੇ ਕੰਮ ਦੀ ਹੋਣੀ।
ਗੱਲ ਕੀ?